ਕਣਕਾਂ ਖੜੀਆਂ ਯਾਰ, ਐ ਕਾਹਤੋਂ ਕਰਨੇ ਆ ਯਾਰ? ਕਣਕਾਂ ਖੜੀਆਂ ਐ ਕਾਹਤੋਂ ਕਰਨੇ ਆ? ਸਰਪੰਚ ਆ ਤੇਰੇ ਕੋਲ ਉਹਦਾ ਸਰਪੰਚੀ ਦਾ ਯਾਰ, ਤੂੰ ਨਜਾਇਜ਼ ਫਾਇਦਾ ਕਾਹਤੋਂ ਚੱਕਦਾ ਸਰਪੰਚੀ ਦਾ? ਸਾਡੇ ਪਸ਼ੂ ਖੜੇ ਆ, ਪਰਲੇ ਪਾਸੇ ਸਾਡਾ ਬਾਗ ਆ ਜੀ।
ਜੀ।
ਤੇ ਜੇ ਸੜਕ ਟੱਪ ਕੇ ਅੱਗੇ ਦੂਜੇ ਪਾਸੇ ਲੰਘ ਜੇ ਤਾਂ ਲੋਕਾਂ ਦੀਆਂ ਕਣਕਾਂ ਬਹੁਤ ਖੜੀਆਂ ਜੀ। ਇਹ ਕਣਕਾਂ ਹਜੇ ਖੜੀਆਂ ਜੀ, ਕਣਕਾਂ ਖੜੀਆਂ, ਲੋਕਾਂ ਦੀਆਂ ਤੂੜੀਆਂ ਬਣਾਉਣ ਵਾਲੀਆਂ ਪਈਆਂ ਜੀ ਹਜੇ।
ਇਹ ਕਣਕਾਂ ਹਜੇ ਖੜੀਆਂ? ਓਕੇ।
ਇਹਨਾਂ ਨੇ ਅੱਗ ਲਾ ਦਿੱਤੀ ਕਣਕ ਦੇ ਨਾੜ ਨੂੰ। ਇਹ ਜਿਹੜੇ
ਇਹ ਇਹ ਜਿਹੜੇ ਅੱਗ ਲਾਈ ਜਿਹੜੇ ਵਿਅਕਤੀ ਦੇ ਕੌਣ ਆ?
ਇਹ ਇਸ ਟਾਈਮ ਦਾ ਪਿੰਡ ਦਾ ਮੌਜੂਦਾ ਸਰਪੰਚ ਆ ਜੀ, ਆਮ ਆਦਮੀ ਪਾਰਟੀ ਤੋਂ, ਆਪਦੇ ਆਪ ਨੂੰ ਕਹਿੰਦਾ ਕਹਾਉਂਦਾ ਮੰਨਦਾ ਆਮ ਆਦਮੀ ਪਾਰਟੀ ਦਾ। ਜਿਹੜੇ ਬੰਦੇ ਨੇ ਅੱਗ ਲਾਈ ਆ, ਇਹਦੇ ਨਾਲ ਤਿੰਨ ਦੋ ਪੰਚਾਇਤ ਮੈਂਬਰ ਵੀ ਇਹਦੇ ਨਾਲ ਆ ਇੱਥੇ, ਜਿਨ੍ਹਾਂ ਨੇ ਅੱਗ ਮਾਰ ਲਵਾਈ ਆ ਇੱਥੇ ਜੀ।
ਜੀ। ਹਾਂ, ਨਹੀਂ, ਜਿਹੜਾ ਇਹ ਹੁਣ ਇਸ ਵੇਲੇ ਉਹ ਤਾਂ ਅਹ, ਜਿਵੇਂ ਬਾਹਰ ਇਹ ਆ, ਮਤਲਬ ਇਹ ਕੀ ਕਾਰਨ ਕਿਵੇਂ ਬਣਿਆ?
ਇਹ ਸਾਡੇ ਰੋਕਣ ਤੇ ਜਦੋਂ ਅਸੀਂ ਇਹਨਾਂ ਨੂੰ ਆ ਕੇ ਕਿਹਾ ਵੀ ਤੁਸੀਂ ਸਰਪੰਚ ਆ ਜੀ, ਲੋਕਾਂ ਦੀਆਂ ਕਣਕਾਂ ਖੜੀਆਂ, ਤੁਸੀਂ ਅੱਗ ਲਾਈ ਬੈਠੇ ਜੀ ਕਣਕ ਨੂੰ, ਜੇ ਕਿਸੇ ਦੀ ਕਣਕ ਨੂੰ ਅੱਗ ਲੱਗੀ ਫਿਰ ਇਹਦਾ ਕੌਣ ਦੇਣਦਾਰ ਆ?
ਹਾਂ।
ਅਸੀਂ ਵੀਡੀਓ ਬਣਾ ਕੇ ਇਹਦੀ ਗਰੁੱਪਾਂ ਦੇ ਵਿੱਚ ਵਾਇਰਲ ਕੀਤੀ ਹੈ ਜੀ। ਵਾਇਰਲ ਕਰਨ ਦੇ ਨਾਲ ਫਿਰ ਇਹਨੇ ਹੁਣ ਵਾਹੁਣ ਲੱਗ ਗਏ ਟਰੈਕਟਰ, ਇੱਕ ਹੋਰ ਮੰਗਾ ਲਿਆ, ਇੱਕ ਨਾਲ ਵਾਹੀ ਜਾਂਦੇ, ਇੱਕ ਹੋਰ ਮੰਗਾ ਕੇ ਹੁਣੇ ਵਾਹੁਣ ਲੱਗੇ ਹੋਏ ਆ ਜੀ ਉਹਨੂੰ ਟਰੈਕਟਰ ਨਾਲ।
ਨਹੀਂ, ਤੁਹਾਡੀ ਕੋਈ ਗੱਲਬਾਤ ਉਹਨਾਂ ਨਾਲ ਹੋਈ ਕਿ?
ਮੈਂ ਇਹਨਾਂ ਨੂੰ ਪੁੱਛਿਆ ਸੀਗਾ, ਮੈਂ ਕਿਹਾ ਜੀ ਤੁਸੀਂ ਮੌਜੂਦਾ ਸਰਪੰਚ ਆ ਪਿੰਡ ਦੇ, ਤੁਹਾਨੂੰ ਇਹ ਚੀਜ਼ ਸ਼ੋਭਾ ਨਹੀਂ ਦਿੰਦੀ ਗੀ, ਤੁਸੀਂ ਅੱਗ ਕਣਕ ਨੂੰ ਲਾਈ ਬੈਠੇ, ਜੇ ਕਿਸੇ ਦੀ ਕਣਕ ਨੂੰ ਅੱਗ ਲੱਗ ਗਈ ਤਾਂ ਉਹਦਾ ਕੌਣ ਵਾਲੀ ਵਾਰਸ ਆ, ਕੌਣ ਦੇਣਦਾਰ ਆ?
ਹਾਂ।
ਤਾਂ ਇਹਨਾਂ ਨੇ ਮੈਨੂੰ ਕੋਈ ਜਵਾਬ ਨਹੀਂ ਦਿੱਤਾ ਗਾ, ਇਹ ਕਹਿੰਦੇ ਕੋਈ ਨਹੀਂ ਦੇਖਾਂਗੇ।
ਓਕੇ।
ਹਾਂਜੀ, ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਜੀ, ਇਸ ਬੰਦੇ ਤੇ ਕੋਈ ਨਾ ਕੋਈ ਜਿਹੜੀ ਬਣਦੀ ਕਾਰਵਾਈ ਆ ਉਹ ਜ਼ਰੂਰ ਹੋਣੀ ਚਾਹੀਦੀ ਆ।
ਹੁਣ ਤੁਸੀਂ ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਆ ਦੋ ਟਰੈਕਟਰ ਚੱਲੀ ਜਾਂਦੇ, ਵਾਹੀ ਜਾਂਦੇ।
ਆ ਦੋ ਟਰੈਕਟਰ ਚੱਲੀ ਜਾਂਦੇ, ਇਹ ਜਿੰਨੀ ਜਿੰਨੀ ਇਹਨਾਂ ਨੇ ਜ਼ਮੀਨ ਅੱਗ ਲਾਈ ਵੀ ਆ।